ਕੁਝ ਸਾਲ ਪਹਿਲਾਂ ਭਗਵੰਤ ਮਾਨ ਸਾਹਿਬ ਦੀ ਦੂਰਦਰਸ਼ਨ ਤੇ ਇੱਕ ਵੀਡੀਓ ਸਕਿੱਟ ਆਈ ਸੀ, ਜਿਸ ਵਿੱਚ ਰਾਜਨੀਤਿਕ ਸਿਸਟਮ ਨੂੰ ਚੈਲੰਜ ਕਰਦਿਆਂ ਉਹਨਾਂ ਦੇ ਸਾਥੀ ਕਲਾਕਾਰ ਬੀਨੂ ਢਿੱਲੋਂ ਦਾ ਡਾਇਲੋਗ ਸੀ ਕਿ ਮਸਾਂ ਸਾਡੀ ਵਾਰੀ ਆਈ ਹੈ, ਅਸੀਂ ਤਾਂ ਐਂ ਹੀ ਕਰਾਂਗੇ, ਤੇ ਇਹ ਡਾਇਲੋਗ ਸੋਸ਼ਲ ਮੀਡੀਆ ਤੇ ਅੱਜ ਵੀ ਚਰਚਿਤ ਹੈ। ਸਮਾਂ ਬਦਲਿਆ ਤੇ ਕਿਸਮਤ ਨੇ ਮਾਨ ਸਾਹਿਬ ਨੂੰ ਸੀਐਮ ਬਣਾ ਦਿੱਤਾ। ਬੇਸ਼ੱਕ ਉਹ ਇੱਕ ਇਮਾਨਦਾਰ ਨੇਤਾ ਹਨ, ਪਰ ਉਹਨਾਂ ਦੀ ਹੀ ਪਾਰਟੀ ਦੇ ਕੁਝ ਪੁਰਾਣੇ ਹੰਢੇ ਹੋਏ ਲੋਕਲ ਲੀਡਰਾਂ ਨੇ ਉਸ ਵੇਲੇ ਦੇ ਪੁਰਾਣੇ ਡਾਇਲੋਗ ਕਿ ਮਸਾਂ ਵਾਰੀ ਆਈ ਹੈ, ਅਸੀਂ ਤਾਂ ਐਂ ਹੀ ਕਰਾਂਗੇ ਨੂੰ ਅੱਜ ਵੀ ਹਿੱਟ ਕੀਤਾ ਹੋਇਆ ਹੈ। ਅਜਿਹਾ ਹੀ ਇੱਕ ਮਾਮਲਾ ਮੁਕਤਸਰ ਦੇ ਵਨਵਾਲਾ ਪਿੰਡ ਤੋਂ ਸਾਹਮਣੇ ਆਇਆ ਹੈ। ਇੱਥੋਂ ਦੇ ਇੱਕ ਕਿਸਾਨ ਪਰਿਵਾਰ ਨੇ ਕੁਝ ਦਹਾਕੇ ਪਹਿਲਾਂ ਆਪਣੀ ਜ਼ਮੀਨ ਸਕੂਲ ਨੂੰ ਇਸ ਲਈ ਦੇ ਦਿੱਤੀ ਸੀ ਕਿਉਂਕਿ ਸਕੂਲ ਦਾ ਗਰਾਊਂਡ ਵੱਡਾ ਕਰਨਾ ਸੀ। ਕਾਗਜ਼ੀ ਪ੍ਰਕਿਰਿਆ ਪੂਰੀ ਕਰਕੇ ਪ੍ਰਸ਼ਾਸਨ ਨੇ ਇਸ ਦੇ ਬਦਲੇ ਪਿੰਡ ਦੀ ਪੰਚਾਇਤੀ ਜ਼ਮੀਨ ਵਿੱਚੋਂ ਚਾਰ ਕਨਾਲ ਕੁਝ ਮਰਲੇ ਜ਼ਮੀਨ ਪਰਿਵਾਰ ਨੂੰ ਦੇ ਦਿੱਤੀ ਤੇ ਇਸੇ ਜ਼ਮੀਨ ਤੇ ਕਈਆਂ ਸਾਲਾਂ ਤੋਂ ਇਹ ਖੇਤੀ ਕਰਦੇ ਆ ਰਹੇ ਹਨ। ਪਰ ਹੁਣ ਕੁਝ ਸੱਤਾ ਪਾਰਟੀ ਦੇ ਲੋਕਲ ਲੀਡਰ ਅਧਿਕਾਰੀਆਂ ਨਾਲ ਰਲ ਕੇ ਸਾਲਾਂ ਪਹਿਲਾਂ ਕਾਨੂੰਨੀ ਤੌਰ ਤੇ ਜਿੱਤੀ ਜ਼ਮੀਨ ਨੂੰ ਧੱਕੇਸ਼ਾਹੀ ਨਾਲ ਇਸ ਕਿਸਾਨ ਤੋਂ ਵਾਪਸ ਲੈ ਰਹੇ ਹਨ। ਤਾਂ ਹੀ ਤਾਂ ਪੁਰਾਣਾ ਡਾਇਲੋਗ ਢੁਕਦਾ ਹੈ ਕਿ ਮਸਾਂ ਸਾਡੀ ਵਾਰੀ ਆਈ ਹੈ, ਅਸੀਂ ਤਾਂ ਐਂ ਹੀ ਕਰਾਂਗੇ। ਇਸ ਮਾਮਲੇ ਤੇ ਆਓ ਚੱਲਦੇ ਹਾਂ ਤੇ ਸੁਣਦੇ ਹਾਂ ਕਿ ਇਸ ਧੱਕੇਸ਼ਾਹੀ ਤੇ ਕੀ ਕਹਿ ਰਿਹਾ ਹੈ ਪੀੜਤ ਪਰਿਵਾਰ ਤੇ ਉਸ ਦੇ ਸਾਥੀ। ਮਲੋਟ ਤੋਂ fatafattv ਲਈ ਚੇਤਨ ਭੂਰਾ ਦੇ ਨਾਲ।
ਮਾਮਲਾ ਇਉਂ ਹੈ ਅ, ਦੋਸਤੋ, ਲੋਕਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਦੇਖੋ, ਕੇਂਦਰ ਸਰਕਾਰ ਕਾਰਪੋਰੇਟ ਸੈਕਟਰ ਤਾਂ ਸਾਨੂੰ ਮਾਰਨਾ ਚਾਹੁੰਦਾ ਹੀ ਚਾਹੁੰਦਾ। ਇਹ ਸਿਆਸੀ ਸ਼ਹਿ ਤੇ ਸਾਡੇ ਕਿਸਾਨਾਂ ਦਾ ਗਲ ਘੁੱਟਣ ਤੇ ਤੁਲੇ ਹੋਏ ਆ। ਸਾਡੇ ਜਿਹੜੇ ਕਿਸਾਨ ਆ, ਭੁਪਿੰਦਰ ਸਿੰਘ, ਸੁਖਮੰਦਰ ਸਿੰਘ ਆ ਵਣ ਵਾਲੇ ਦੇ, ਇਹਨਾਂ ਦੀ ਮਾਲਕੀ ਉੱਨੀ ਸੌ ਇਕਾਹਠ ਤੋਂ ਲੈ ਕੇ ਜਿਹੜੀ ਜ਼ਮੀਨ ਤੇ ਸੀਗੀ, ਚਾਰ ਕਨਾਲਾਂ ਕੁਛ ਮਰਲਿਆਂ ਦਾ ਇਹ ਮਸਲਾ। ਸਕੂਲ ਦੇ ਗਰਾਊਂਡ ਦੇ ਨਾਲ ਇਹਨਾਂ ਦੀ ਉਹ ਜ਼ਮੀਨ ਲੱਗਦੀ ਸੀਗੀ। ਉਹ ਜ਼ਮੀਨ ਪਿੰਡ ਦੀ ਪੰਚਾਇਤ ਨੇ ਭਰੱਪੀ ਤੌਰ ਤੇ ਇਹਨਾਂ ਤੋਂ ਸਕੂਲ ਦਾ ਗਰਾਊਂਡ ਖੁੱਲ੍ਹਾ ਕਰਨ ਵਾਸਤੇ ਲੈ ਲਈ ਤੇ ਇਹਨਾਂ ਨੂੰ ਨਾਲ ਲੱਗਦੀ ਜ਼ਮੀਨ ਜਿਹੜੀ ਪੰਚਾਇਤੀ ਜ਼ਮੀਨ ਸੀ ਉਹ ਵਾਹਕ ਵਾਸਤੇ ਦੇਤੀ। ਉੱਨੀ ਸੌ ਇਕਾਹਠ ਤੋਂ ਲੈ ਕੇ ਇਹਨਾਂ ਦੇ ਬਜ਼ੁਰਗਾਂ ਤੋਂ ਲੈ ਕੇ ਅੱਜ ਤੱਕ ਇਹ ਪਰਿਵਾਰ ਉਸ ਜ਼ਮੀਨ ਤੇ ਕਾਬਜ਼ਾ, ਪੀੜ੍ਹੀ ਦਰ ਪੀੜ੍ਹੀ ਇਹ ਉਹ ਵਾਹੁੰਦਾ ਆ ਰਿਹਾ। ਅੱਜ ਤੱਕ ਦੋ ਹਜ਼ਾਰ ਚੌਵੀ ਪੱਚੀ ਤੱਕ ਗਰਦੌਰੀਆਂ ਵੀ ਇਹਨਾਂ ਦੇ ਨਾਂ। ਹੁਣ ਜਦੋਂ ਆ ਨਵੀਂ ਸਰਕਾਰ ਆਈ ਆ ਆਮ ਆਦਮੀ ਪਾਰਟੀ ਦੀ, ਇਹਦੇ ਕੁਛ ਮੰਤਰੀ ਸਾਹਿਬ ਦੇ ਚਹੇਤੇ ਆ, ਉਹਨਾਂ ਨੇ ਇਹ ਕਰਿਆ ਵੀ ਆਦੇ ਜੀ ਹੁਣ ਗਰਾਊਂਡ ਵਾਲੇ ਥਾਂ ਤਾਂ ਜੇ ਇਹਨਾਂ ਦੀ ਜ਼ਮੀਨ 'ਚ ਤਾਂ ਗਰਾਊਂਡ ਬਣਾਤਾ, ਕੰਧ ਕੱਢ ਲਈ ਗਈ ਉਹ ਪਿਛਲੇ ਸਮੇਂ ਤੋਂ ਹੀ। ਜਿਹੜੀ ਇਹ ਜ਼ਮੀਨ ਵਾਹੁੰਦੇ ਸੀ ਆਦੇ ਇਹ ਵੀ ਛੱਡੋ। ਇਹ ਪਰਿਵਾਰ ਆਦਾ ਵੀ ਇਹ ਕਿਵੇਂ ਛੱਡੀਏ ਵੀ ਸਾਡੀ ਰੋਜੀ ਰੋਟੀ ਦਾ ਸਾਧਨ ਆ। ਪਰ ਬੀਡੀਪੀਓ ਸਾਹਿਬ ਸਿਆਸੀ ਸ਼ਹਿ ਤੇ ਕੁਛ ਉਹਨਾਂ ਦੇ ਨਾਲ ਰਲੇ ਆ ਜਿਹੜੇ ਇਹਨਾਂ ਦੇ ਆਗੂ ਆ ਆਮ ਆਦਮੀ ਪਾਰਟੀ ਦੇ, ਇਹਨਾਂ ਨੇ ਧੱਕੇ ਨਾਲ ਉੱਥੇ ਕਬਜ਼ਾ ਕੀਤਾ। ਔਰ ਦੁੱਖ ਦੀ ਗੱਲ ਆ ਵੀ ਮਾਮਲਾ ਕੋਰਟ 'ਚ, ਮਾਣਯੋਗ ਕੋਰਟ 'ਚ ਵਿਚਾਰਾਧੀਨ ਆ। ਆ ਦੇਖੋ ਸਾਥੀਓ, ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਆ, ਆ ਬਕਾਇਦਾ ਬਾਈ ਨੇਮ ਪਾਰਟੀਆਂ ਦੇ ਉੱਤੇ ਮਾਮਲਾ ਕੋਰਟ ਦੇ ਵਿੱਚ ਹੋਣ ਦੇ ਬਾਵਜੂਦ ਵੀ ਜੋ ਫੈਸਲਾ ਮਾਨਯੋਗ ਕੋਰਟ ਦੇਊਗੀ ਉਹਨੂੰ ਪਰਿਵਾਰ ਇਹ ਮੰਨ ਲੂਗਾ ਜਾਂ ਇਹਨਾਂ ਦੇ ਹੱਕ 'ਚ ਆਉਂਦਾ ਜਾਂ ਦੂਜੀ ਧਿਰ ਦੇ। ਕੋਰਟ ਦੇ ਮਾਮਲੇ ਦੇ ਹੋਣ ਦੇ ਬਾਵਜੂਦ ਉਹਨੂੰ ਟਿੱਚ ਜਾਣਦੇ ਹੋਏ ਬੀਡੀਪੀਓ ਲੰਬੀ ਲਖਵੀਰ ਸਿੰਘ, ਦੂਜਾ ਰਕੇਸ਼ ਬਿਸ਼ਨੋਈ, ਉਹ ਦੂਜਾ ਮੋਦੀ ਬਣਿਆ ਫਿਰਦਾ। ਉਹਨੂੰ ਬਾਹਲੇ ਪਤਾ ਨਹੀਂ ਕੀ ਉਹ ਆਦਾ ਵੀ ਮੈਂ ਖਣੀ ਏਦੂ ਬਾਅਦ ਕੀ ਲੱਗਣਾ, ਉਹਨੇ ਕਿੰਨੀ ਕੁ ਤਰੱਕੀ ਮਿਲ ਜੂ ਇਹ ਸਰਕਾਰ 'ਚ ਉਹਨੂੰ ਵੀ ਆ, ਪਰ ਉਹਦਾ ਵਿਹਾਰ ਹੈ ਜਿਹੜਾ ਬਹੁਤ ਮਾੜਾ। ਉਹਦੇ ਨਾਲ ਜਿਹੜਾ ਹੈ ਜੀ ਲਖਵੀਰ ਸਿੰਘ ਉਰਫ ਲੱਖਾ ਲਾਲਬਾਈ ਦਾ, ਕਰਨਵੀਰ ਸਿੰਘ ਪਿੰਡ ਕੋਟ ਭਾਈ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਇੱਕ ਜਗਦੀਸ਼ ਸਿੰਘ ਪਿੰਡ ਮੰਡੀਰ ਤੋਂ ਮਧੀਰ ਤੋਂ ਹੈ ਜੀ। ਇਹ ਜ਼ਮੀਨ ਤੇ ਕਬਜ਼ਾ ਕਰਨ ਨੂੰ ਫਿਰਦੇ, ਇਹਨਾਂ ਨੇ ਉੱਥੇ ਜਾ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਵੀ ਕੀਤੀ ਆ। ਹੁਣ ਛੇ ਤਰੀਕ ਨੂੰ ਜੀ ਇਹ ਕਰਨਾ ਚਾਹੁੰਦੇ ਆ, ਇਸੇ ਛੇ ਤਰੀਕ ਨੂੰ ਕਬਜ਼ਾ ਉਸ ਜ਼ਮੀਨ ਤੇ। ਇਹਦੀ ਅੱਜ ਦੀ ਮੀਟਿੰਗ 'ਚ ਤੈਅ ਹੋਇਆ ਵੀ ਇਹ ਕਬਜ਼ਾ ਕਦੇ ਵੀ ਨਹੀਂ ਕਰਨ ਦਿੱਤਾ ਜਾਊਗਾ, ਬੱਚਾ ਬੱਚੀ ਝੋਕ ਦਿਆਂਗੇ ਤੇ ਜਿਹੜੇ ਧੱਕੇਸ਼ਾਹੀ ਹੈ ਇਹਨੂੰ ਅਸੀਂ ਰੋਕ ਦਿਆਂਗੇ।
ਹਾਂਜੀ।
ਮੇਰਾ ਨਾਮ ਮਹਿਤਾ ਸਿੰਘ ਆ। ਇਹ ਜੋ ਜ਼ਮੀਨ ਆ, ਮੇਰੇ ਤਾਇਆ ਜੀ ਦੇ ਬੇਟੇ ਸੁਖਮੰਦਰ ਸਿੰਘ, ਭੁਪਿੰਦਰ ਸਿੰਘ ਵਾਹ ਰਹੇ ਆ, ਖੇਤੀ ਕਰ ਰਹੇ ਆ। ਸ਼ੁਰੂ ਤੋਂ ਹੀ, ਸਟਾਰਟਿੰਗ ਤੋਂ, ਜਦੋਂ ਤੋਂ ਮੈਂ ਪੈਦਾ ਹੋਇਆ, ਮੈਂ ਇਹੀ ਖੇਤੀ ਕਰਦੇ ਮੇਰੇ ਤਾਇਆ ਜੀ ਹੋਣਾਂ ਨੂੰ ਦੇਖਿਆ, ਪ੍ਰੀਤਮ ਸਿੰਘ ਹੋਣਾਂ ਨੂੰ। ਇਹ ਹੁਣ ਪ੍ਰੀਤਮ ਸਿੰਘ ਦੇ ਬੇਟੇ ਉਸ ਦੇ ਉੱਪਰ ਖੇਤੀ ਕਰ ਰਹੇ ਆ। ਲੰਬਾ ਸਮਾਂ ਪਹਿਲਾਂ ਪੰਚਾਇਤਾਂ ਨੇ ਕੋਈ ਅੱਜ ਤੋਂ ਪੰਜਾਹ ਸਾਲ ਪਹਿਲਾਂ ਜਾਂ ਕੋਈ ਵੀ ਇੱਕ ਗਰਾਊਂਡ ਦੀ ਵਿਜੇ ਦੇ ਉੱਤੇ ਇਹ ਜ਼ਮੀਨ ਸਾਡੇ ਕੋਲੋਂ ਕਿਹਾ ਸੀ ਵੀ ਇੱਧਰ ਤੁਸੀਂ ਵਾਹ ਲਓ, ਇੱਧਰ ਪੰਚਾਇਤ ਦੀ ਜ਼ਮੀਨ ਆ, ਉਹ ਪ੍ਰੀਤਮ ਸਿੰਘ ਤੂੰ ਵਾਹ ਲਾ। ਉਹ ਕਹਿੰਦਾ ਠੀਕ ਆ, ਕੋਈ ਲਿਖਤੀ ਰੂਪ ਹੈ ਨਹੀਂ ਗਾ, ਪਰ ਅੱਜ ਤੱਕ ਜ਼ਮੀਨ ਦੇ ਉੱਤੇ ਕਬਜ਼ਾ ਸਾਡਾ ਹੀ ਆ, ਅਸੀਂ ਵਾਹ ਰਹੇ ਹਾਂ, ਖੇਤੀ ਕਰ ਰਹੇ ਹਾਂ। ਹੁਣ ਸਾਡੀ ਕਣਕ ਬੀਜੀ ਹੋਈ ਆ। ਕੋਰਟ ਅਧੀਨ ਸੁਖਮੰਦਰ ਸਿੰਘ, ਭੁਪਿੰਦਰ ਸਿੰਘ ਵੱਲੋਂ ਕੇਸ ਕੀਤਾ ਗਿਆ ਹੈ। ਚੌਵੀ ਪੱਚੀ ਅੱਜ ਤੱਕ ਸਾਡੇ ਨਾਲ ਗਰਦੌਰੀ ਹੈ, ਠੀਕ ਆ, ਇਸ ਜ਼ਮੀਨ ਦੀ। ਪਰ ਸਾਨੂੰ ਵਾਰ-ਵਾਰ ਬੀਡੀਪੀਓ ਧਮਕੀਆਂ ਵੀ ਦੇ ਰਿਹਾ ਹੈ, ਸਮਝ ਗਏ? ਉਹ ਉਹਦਾ ਮਤਲਬ ਇਹੀ ਆ ਵੀ ਮੈਂ ਕਿਸੇ ਨਾ ਕਿਸੇ
ਉਸ ਟਾਈਮ ਦਾ ਪੰਚਾਇਤ ਦਾ ਮਤਾ ਤੁਹਾਡੇ ਕੋਲ ਹੈਗਾ ਕੋਈ, ਜਦੋਂ ਪਾਈ ਹੈ?
ਨਹੀਂ ਜੀ, ਸਾਡੇ ਕੋਲ ਕੋਈ ਲਿਖਤੀ ਰੂਪ ਨਹੀਂ ਪੰਚਾਇਤ ਦਾ, ਪਰ ਹੁਣ ਪੰਚਾਇਤ ਜਾਂ ਨੰਬਰਦਾਰ ਦੋਨੋਂ ਦਾ ਸਾਡੇ ਕੋਲ ਲਿਖਤੀ ਰੂਪ ਹੈ ਵੀ ਇਹੀ ਬੰਦੇ ਖੇਤੀ ਕਰ ਰਹੇ ਆ। ਉਹ ਜਥੇਬੰਦੀ ਨੂੰ ਅਸੀਂ ਦੇਤਾ ਹੈ, ਜਥੇਬੰਦੀ ਦੇ ਨੋਟਿਸ 'ਚ ਪਹਿਲਾਂ ਵੀ ਅਸੀਂ ਗੱਲ ਹਾਂਜੀ, ਪੰਚਾਇਤ ਦਾ ਤਾਂ ਹਿੱਸਾ, ਹਾਂਜੀ, ਪੰਚਾਇਤ ਕੋਈ ਇਸ ਵਿੱਚ ਹਿੱਸਾ ਨਹੀਂ ਲੈ ਰਹੀ।
ਹੁਣ ਪੰਚਾਇਤ ਤੁਹਾਡੇ ਹੱਕ 'ਚ ਜਾ ਰਹੀ? ਜੀ ਜੀ।
ਪੰਚਾਇਤ ਤਾਂ ਇਹੀ ਕਹਿ ਰਹੀ ਹੈ ਵੀ ਇਹ ਬਜ਼ੁਰਗ ਪੀੜ੍ਹੀ ਦਰ ਪੀੜ੍ਹੀ ਖੇਤੀ ਕਰ ਰਹੇ ਇਸ ਜ਼ਮੀਨ ਦੇ।